ਔਰ ਇਲਾਕੇ ਭਰ ਤੋਂ ਆਏ ਸੂਝਵਾਨ ਸਾਥੀਓ, ਬਾਬਾ ਸਾਹਿਬ ਅੰਬੇਡਕਰ ਨੂੰ ਯਾਦ ਕਰੀਏ। ਜੈ ਭੀਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੋਣਾਂ ਦੇ ਮੌਸਮ ਵਿੱਚ ਇਕੱਠੇ ਹੋਏ ਆ। ਲੋਕ ਸਭਾ ਦੀ ਚੋਣ ਹੈ, ਹਰ ਪਾਰਟੀ ਨੇ ਆਪਣੀ ਗੱਲ ਕਰਨ ਆਉਣਾ।
ਮੜੀ ਬੱਬਰ ਬਾਅਦ ਚ।
ਅੱਜ ਅਸੀਂ ਇਸ ਇਲਾਕੇ ਦੇ ਸਮਾਜ ਸੇਵੀ ਸਰਦਾਰ ਬਲਵਿੰਦਰ ਸਿੰਘ ਕੁੰਭੜਾ ਜੀ ਨੂੰ, ਉਹਨਾਂ ਦੇ ਪਰਿਵਾਰ ਨੂੰ, ਉਹਨਾਂ ਦੇ ਸਮਰਥਕ ਸਾਥੀਆਂ ਨੂੰ ਬਹੁਜਨ ਸਮਾਜ ਪਾਰਟੀ ਵਿੱਚ ਸ਼ਾਮਲ ਕਰਾਉਣ ਆਏ, ਉਹਨਾਂ ਨੂੰ ਸ਼ਾਮਲ ਕਰਾਇਆ। ਇਸ ਗੱਲ ਦੀ ਉਹਨਾਂ ਨੂੰ ਮੈਂ ਲੱਖ ਲੱਖ ਵਧਾਈ ਦਿੰਦਾ ਹਾਂ। ਮੈਂ ਬੈਠਾ ਦੇਖ ਰਿਹਾ ਸੀ, ਸਰਦਾਰ ਕੁੰਭੜਾ ਸਾਹਿਬ ਨੇ ਲੁਧਿਆਣੇ ਤੋਂ ਆਈ ਬੀਬੀ ਦੇ ਵੀ ਦਰਸ਼ਨ ਕਰਾਏ ਕਿ ਕਿੱਦਾਂ ਲੁੱਟ ਖੋਹ ਚੱਲ ਰਹੀ ਹੈ। ਇਸ ਕੁੰਭੜਾ ਪਿੰਡ ਦੀ ਨੂੰਹ ਬੀਬੀ ਸ਼ਰਮਾ ਜੀ ਦੇ ਵੀ ਦਰਸ਼ਨ ਕਰਾਏ ਕਿ ਕਿੱਦਾਂ ਇੱਕ ਲਾਚਾਰ ਬੇਬਸ ਆਪਣੇ ਪਤੀ ਨੂੰ ਲੱਭ ਰਹੀ ਹੈ। ਸਰਦਾਰ ਕੁੰਭੜਾ ਸਾਹਿਬ ਨੇ ਦਸ਼ਮੇਸ਼ ਪਿਤਾ ਦੀ ਬਖਸ਼ਿਸ਼ ਕੀਤੀ, ਅੰਮ੍ਰਿਤਧਾਰੀ ਬੀਬੀ ਦੇ ਵੀ ਦਰਸ਼ਨ ਕਰਾਏ, ਜਿਹੜੀ ਪਿਛਲੇ 17 ਸਾਲ ਤੋਂ
ਫੋਨ ਵੱਲ ਨੂੰ ਘੁਮਾ ਦੇ ਫੋਨ ਹੀਟ ਹੋ ਗਿਆ।
ਮੈਂ ਸੁਣ ਲਈ।
ਫੋਨ ਵੱਲ ਨੂੰ ਘੁਮਾ ਦੇ।
ਕਾਂਗਰਸ ਦੇ ਰਾਜ ਵਿੱਚ ਠੱਗੀ ਵੱਜੀ 2006 ਚ। 2006 ਚ ਕਾਂਗਰਸ ਦਾ ਰਾਜ ਸੀ। ਫਿਰ 10 ਸਾਲ ਪੰਥ ਦੇ ਠੇਕੇਦਾਰਾਂ ਦਾ ਰਾਜ ਰਿਹਾ, ਲੇਕਿਨ ਪੰਥ ਦੀ ਧੀ, ਪੰਥ ਦੀ ਬੀਬੀ ਨੂੰ ਇਨਸਾਫ ਨਹੀਂ ਮਿਲਿਆ। ਫਿਰ ਕਾਂਗਰਸ ਦੀ ਸਰਕਾਰ ਰਹੀ 5 ਸਾਲ, ਫਿਰ ਨਹੀਂ ਇਨਸਾਫ ਮਿਲਿਆ। ਹੁਣ ਉਹਨਾਂ ਦੀ ਸਰਕਾਰ ਹੈ ਜਿਹੜੇ ਇਹ ਕਹਿੰਦੇ ਆ ਅਸੀਂ ਆਮ ਆਦਮੀ ਦੀ ਸਰਕਾਰ ਹੈ, ਲੇਕਿਨ ਇਹ ਸਾਰੇ ਹੀ ਆਮ ਆਦਮੀ ਬੈਠੇ ਆ, ਹਲੇ ਵੀ ਇਨਸਾਫ ਨਹੀਂ ਮਿਲਿਆ।
ਇਹ ਬੇਇਨਸਾਫੀ ਤੁਸੀਂ ਚਾਰ ਘਰਾਂ ਨਾਲ ਦੇਖੀ ਆ। ਇਦਾਂ ਦੇ ਹਰ ਪਿੰਡ ਵਿੱਚ 40-40, ਹਰ ਵਾਰਡ ਵਿੱਚ 40-40, 50-50 ਘਰ ਹੈ ਜਿਨ੍ਹਾਂ ਦੀ ਕੋਈ ਬਾਂਹ ਫੜਨ ਵਾਲਾ ਨਹੀਂ। ਕਦੀ ਸੁਣਿਆ ਕਿ ਚਾਰ ਵਿਧਵਾ ਬੱਚਿਆਂ ਦੀ ਮਾਂ ਮਈ ਜੂਨ ਦੀ ਗਰਮੀ ਦੇ ਵਿੱਚ ਟੀਨ ਪਾ ਕੇ ਦਿਨ ਕੱਟਦੀ ਹੋਵੇ ਤੇ ਮੀਟਰ ਨਾ ਲੱਗਿਆ ਹੋਵੇ? ਇਸ ਤੋਂ ਮਾੜੇ ਦਿਨ ਸਮਾਜ 'ਚ ਹੋਰ ਕੀ ਹੋ ਸਕਦਾ ਹੈ? ਆਪਾਂ ਤਾਂ ਸਬੂਤ ਹੀ ਦੇਖੇ ਆ ਨਾ। ਬੋਲੋ, ਆਪਾਂ ਤਾਂ ਸਬੂਤ ਹੀ ਦੇਖਿਆ ਹੁਣ ਸਾਹਮਣੇ। ਜੇ ਦੇਸ਼, ਕੌਮ, ਸਮਾਜ ਦਾ ਇਹ ਹਾਲ ਹੈ ਤਾਂ ਸਾਨੂੰ ਵੀਰੋ ਸੋਚਣਾ ਪੈਣਾ। ਤੁਸੀਂ ਸੋਚਿਆ ਸਾਰਿਆਂ ਨੇ ਮਿਲ ਜੁਲ ਕੇ 2022 ਚ, ਮਾੜਾ ਨਹੀਂ ਸੀ ਸੋਚਿਆ ਪੰਜਾਬ ਦਾ। ਤੁਸੀਂ ਸਾਰਿਆਂ ਨੇ ਚੰਗਾ ਸੋਚਿਆ ਸੀ। ਸਾਰਿਆਂ ਨੇ ਚੰਗਾ ਸੋਚ ਕੇ ਬਦਲਾਅ ਦੇ ਨਾਂ ਦੇ ਉੱਤੇ ਆਮ ਆਦਮੀ ਪਾਰਟੀ ਨੂੰ 92 ਸੀਟਾਂ ਦਿੱਤੀਆਂ। ਇਹਦਾ ਮਤਲਬ ਪੰਜਾਬੀ ਸੋਚਦੇ ਤਾਂ ਹੈ, ਇਹਦਾ ਮਤਲਬ ਪੰਜਾਬੀ ਮੰਥਨ ਤਾਂ ਕਰਦੇ ਹਨ, ਇਹਦਾ ਮਤਲਬ ਪੰਜਾਬੀ ਪੰਜਾਬ ਦੇ ਧੀ ਪੁੱਤ ਦਾ, ਪੰਜਾਬ ਦੇ ਭਵਿੱਖ ਦਾ ਭਲਾ ਤੇ ਸੋਚਦੇ ਹਨ। ਤੇ ਜੇ ਦਿੱਲੀ ਤੋਂ ਆਏ ਹੋਏ ਜਾਦੂਗਰ ਠੱਗੀ ਮਾਰ ਜਾਣ, ਫਿਰ ਕੀ ਕੀਤਾ ਜਾਵੇ? ਜੇ ਰਾਜਸਥਾਨ ਤੇ ਉਹ ਨਕਲੀ ਸੋਨਾ ਵੇਚਣ ਵਾਲੇ ਆਉਂਦੇ ਅਸਲੀ ਦੱਸ ਕੇ, ਅਸਲੀ ਦੱਸ ਕੇ ਨਕਲੀ ਸੋਨਾ ਵੇਚਣ ਵਾਲੇ ਦਿੱਲੀ ਤੋਂ ਆਏ ਕੇਜਰੀਵਾਲ ਦੇ ਠੱਗ ਠੱਗੀ ਮਾਰ ਜਾਣ, ਫਿਰ ਕੀ ਕਰੀਏ? ਫਿਰ ਹੱਲ ਕੀ ਆ? ਇਹਦਾ ਹੱਲ ਹੈ। ਕਾਂਗਰਸ ਨੇ, ਅਕਾਲੀ ਦਲ ਨੇ, ਹੋਰ ਪਾਰਟੀਆਂ ਨੇ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕੀਤਾ। ਉਹ ਗੁੰਮਰਾਹ ਕਾਹਦੇ ਦਮ ਤੇ ਕੀਤਾ? ਸੱਤਾ ਦੇ ਦਮ ਤੇ, ਹਕੂਮਤ ਦੇ ਦਮ ਤੇ। ਤੁਸੀਂ ਸਾਰਿਆਂ ਕੋਲੋਂ ਹਕੂਮਤ ਖੋਹੀ, ਕੇਜਰੀਵਾਲ ਸਾਹਿਬ ਦੀ ਪਾਰਟੀ ਨੂੰ ਦੇ ਦਿੱਤੀ। ਹੁਣ ਕੇਜਰੀਵਾਲ ਸਾਹਿਬ ਦੀ ਪਾਰਟੀ ਨਵੀਂ ਪਾਰਟੀ ਸੀ, ਠੱਗੀ 2 ਸਾਲਾਂ 'ਚ ਪਤਾ ਲੱਗ ਗਈ, ਠੱਗੀ 2 ਸਾਲਾਂ 'ਚ ਪਤਾ ਲੱਗ ਗਈ।
ਬਣਾਉਣ ਦੇ ਲਈ ਨਵਾਂ ਸ਼ਹਿਰ ਦੇ ਅੰਦਰ ਬਹੁਤ ਵੱਡੀ ਮਹਾਰੈਲੀ ਨੂੰ ਸੰਬੋਧਨ ਕਰਨ ਲਈ ਆ ਰਹੀ। ਤਾਂ ਮੈਂ ਆਪ ਜੀ ਨੂੰ ਬੇਨਤੀ ਕਰਨੀ ਚਾਹਾਂਗਾ, ਬੂਥ ਵਾਈਜ਼, ਪਿੰਡ ਵਾਈਜ਼ ਗੱਡੀਆਂ ਬੁੱਕ ਕਰਕੇ ਬੀਬੀਆਂ, ਭੈਣਾਂ, ਨੌਜਵਾਨ ਅਸੀਂ ਵੱਡੀ ਗਿਣਤੀ 'ਚ ਨਵਾਂ ਸ਼ਹਿਰ ਵਿਖੇ ਪਹੁੰਚਣਾ। ਮੈਂ ਹੋਰ।